ਹੈਲੋ ਦੋਸਤੋ, ਵੈਰੀ ਗੁੱਡ ਈਵਨਿੰਗ। ਸ਼ਾਮ ਦਾ ਵੇਲਾ ਹੈ, ਆਪਾਂ ਨਰਮੇ ਵਿੱਚ ਗੇੜਾ ਮਾਰਦੇ ਹੋਏ, ਕਿਉਂਕਿ ਅੱਜ ਸਪਰੇਅ ਕਰਨੀ ਹੈ ਵਾਈਟ ਫਲਾਈ ਦੀ, ਚਿੱਟੀ ਮੱਖੀ ਦੀ। ਬਹੁਤ ਜ਼ਿਆਦਾ ਚਿੱਟੀ ਮੱਖੀ ਪੈ ਰਹੀ ਹੈ ਨਰਮੇ ਦੇ ਵਿੱਚ, ਇਹਦੇ ਕਰਕੇ ਜੂੰ ਵੀ ਪੈ ਰਹੀ ਹੈ। ਕੁਝ ਦਿਨ ਪਹਿਲਾਂ ਮੀਂਹ ਪੈ ਕੇ ਹਟਿਆ ਸੀ, ਉਸ ਤੋਂ ਬਾਅਦ ਇਹ ਸਮੱਸਿਆ ਆਉਣੀ ਸ਼ੁਰੂ ਹੋਈ। ਬਸ ਸਟਾਰਟ ਕਰਾਂਗੇ ਸਪਰੇਅ ਕਰਨੀ, ਤਾਂ ਕਿ ਜੋ ਚਿੱਟਾ ਮੱਛਰ, ਹਰਾ ਮੱਛਰ ਜਲਦੀ ਤੋਂ ਜਲਦੀ ਖਤਮ ਹੋ ਜਾਵੇ। ਇਹਦੇ ਨਾਲ ਹੀ ਜਿਹੜੋ ਚਿੱਟੀ ਮੱਖੀ ਹੈਗੀ ਹੈ, ਚਿੱਟਾ ਮੱਛਰ ਹੈਗਾ ਵਗੈਰਾ ਵਗੈਰਾ, ਉਹ ਸਭ ਖਤਮ ਹੋ ਜੇ। ਨਾਲ ਪੱਤੇ ਤੁਹਾਡੇ ਮਾੜੇ ਮਾੜੇ ਕਾਲੇ ਵੀ ਹੋ ਰਹੇ ਨੇ, ਕਾਲੇ ਹੋਣ ਤੋਂ ਵੀ ਸਹੀ ਹੋ ਜੂਗੀ। ਸਾਰੀ ਸਪਰੇਅ ਆਪਾਂ ਜਮਾ ਦੇਣੀ ਹੈ ਇਹਦੇ ਉੱਤੇ। ਬੈਟਰੀ ਵਾਲੀ ਢੋਲੀ ਦੇ ਵਿੱਚ ਪਾ ਕੇ ਸਪਰੇਅ ਪੰਜ ਛੇ ਟੋਲੀਆਂ ਪੈਣਗੀਆਂ, ਉਸ ਤੋਂ ਬਾਅਦ ਕੰਮ ਹੋ ਜੂ ਫਤਿਹ। ਤਾਂ ਨਰਮੇ ਦੀ ਹਾਈਟ ਹਜੇ ਘੱਟ ਹੈ, ਇੰਨੀ ਵਧੀਆ ਨਹੀਂ ਹੈਗਾ ਨਰਮਾ। ਇਹਨੂੰ ਵਧਾਉਣ ਵਾਸਤੇ ਰੈਗੂਲੇਟਰ ਵੀ ਕਰਨਾ ਹੈ ਕੱਲ੍ਹ ਨੂੰ। Okay, thank.